ਤੁਸੀਂ ਕਿੰਨਾ ਭਾਰ ਘਟਾਇਆ?
ਹਾਂਜੀ, ਮੇਰਾ ਪਹਿਲਾਂ ਸਤਾਸੀ ਕਿਲੋ ਵਜਨ ਸੀ ਤੇ ਹੁਣ ਮੇਰਾ ਸੱਠ ਕਿਲੋ ਵਜਨ ਆ।
ਬਾਈ, ਜਿਹੜੀਆਂ ਆਹ ਤਿੰਨ ਕੁੜੀਆਂ ਖੜੀਆਂ ਨੇ, ਮੋਟੀਆਂ ਹੋਣ ਕਰਕੇ ਉਮਰ ਤੋਂ ਪਹਿਲਾਂ ਬੁੜੀਆਂ ਲੱਗਣ ਲੱਗ ਗਈਆਂ ਸੀ। ਇਹਨਾਂ ਨੇ ਆਪਣਾ ਭਾਰ ਘਟਾਇਆ ਹੈਗਾ। ਕਿਵੇਂ ਘਟਾਇਆ, ਉਹ ਗੱਲਾਂ ਬਾਤਾਂ ਕਰਦੇ ਆਂ। ਵੀਡੀਓ ਸ਼ੇਅਰ ਕਰਕੇ ਤੁਹਾਡੇ ਮੋਟੇ ਦੋਸਤਾਂ ਨੂੰ ਜਰੂਰ ਭੇਜ ਦਿਓ, ਜੇ ਉਹਨਾਂ ਨੇ ਵਧੇ ਹੋਏ ਢਿੱਡ, ਵਧਿਆ ਹੋਇਆ ਭਾਰ ਘਟਾਉਣਾਗਾ। ਕਿਵੇਂ ਘਟਾਉਣਾ, ਇਹ ਕੁੜੀਆਂ ਦੱਸਣਗੀਆਂ। ਕਿੰਨਾ ਭਾਰ ਸੀ ਪਹਿਲਾਂ ਆਪਣਾ ਜੀ?
ਵੀਰੇ, ਮੇਰਾ ਬਿਆਸੀ ਕਿਲੋ ਸੀਗਾ।
ਕਿੰਨਾ ਘਟਾਇਆਗਾ?
ਮੈਂ ਹੁਣ ਚੌਂਹਠ ਕਿਲੋ ਤੇ ਆ।
ਤੇ ਕਿੰਨੇ ਟਾਈਮ 'ਚ ਇੰਨਾ ਭਾਰ ਘਟਾ ਲਿਆ?
ਮੈਂ ਢਾਈ ਮਹੀਨੇ ਚ।
ਫਿਰ ਕੋਈ ਘਬਰਾਹਟ ਵਗੈਰਾ ਤਾਂ ਨਹੀਂ ਹੋਣ ਲੱਗੀ?
ਨਾ ਨਾ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ।
ਜਦੋਂ ਇੰਨਾ ਭਾਰ ਘਟਾਉਣੇ ਆਪਾਂ, ਆਪਣਾ ਸਰੀਰ ਜਾਣੀ ਕਿ ਤੰਦਰੁਸਤ ਜਾਂ ਨਹੀਂ ਰਹਿੰਦਾ ਹੈਗਾ।
ਨਹੀਂ ਨਹੀਂ ਵੀਰੇ, ਜ਼ਿਆਦਾ ਐਕਟਿਵ ਹੋ ਗਿਆ ਸਰੀਰ। ਪਹਿਲਾਂ ਤਾਂ ਜਿਵੇਂ ਤੁਰਿਆ ਫਿਰਿਆ ਨਹੀਂ ਸੀ ਜਾਂਦਾ, ਹੁਣ ਇੰਨਾ ਐਕਟਿਵ ਹੈ, ਸਾਰੇ ਕੰਮ ਕਰਦੇ ਆ।
ਅੱਛਾ।
ਹਾਂ, ਬਹੁਤ ਵਧੀਆ ਨਿਊਟ੍ਰੀਸ਼ਨ ਨਾਲ ਐਨ ਐਕਟਿਵ ਹੁੰਨੇ ਆਪਾਂ, ਆਪਣੇ 'ਚ ਵੀਕਨੈਸ ਨਹੀਂ ਆਉਂਦੀ।
ਚਲੋ ਵਧੀਆ ਗੱਲ ਆ।
ਹਾਂਜੀ।
ਤੇ ਤੁਸੀਂ ਵੀ ਭਾਰ ਘਟਾਇਆ ਜੀ?
ਹਾਂਜੀ ਵੀਰੇ।
ਕਿੰਨਾ ਭਾਰ ਸੀ ਪਹਿਲਾਂ ਜੀ?
ਮੇਰਾ ਜੀ ਪਝੱਤਰ ਕਿਲੋ ਸੀ, ਹੁਣ ਸੱਠ ਰਹਿ ਗਿਆ ਜੀ।
ਸੱਠ ਰਹਿ ਗਿਆ, ਪੰਦਰਾਂ ਕਿਲੋ ਘਟ ਗਿਆ।
ਹਾਂਜੀ ਹਾਂਜੀ, ਪੰਦਰਾਂ ਕਿਲੋ।
ਕਿੰਨੇ ਟਾਈਮ 'ਚ ਘਟਾਇਆ?
ਦੋ ਮਹੀਨੇ 'ਚ ਵੀਰੇ।
ਕੋਈ ਤਕਲੀਫ ਵਗੈਰਾ ਦੀ?
ਨਹੀਂ ਜੀ, ਇਹ 'ਚ ਘਰ ਦਾ ਹੀ ਖਾਣਾ ਪੀਣਾ ਆਪਾਂ ਉਹ ਖਾ ਪੀ ਕੇ weight ਘਟਾਇਆ, ਕੋਈ ਵੀਕਨੈਸ ਨਹੀਂ ਆਈ ਜੀ।
ਤੇ ਜਿਹੜੇ ਮੋਟੇ ਦੋਸਤ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹੀ ਕਹੂੰਗੀ ਕਿ ਵੀ ਤੁਸੀਂ ਨਿਊਟ੍ਰੀਸ਼ਨ ਲਓ ਤੇ ਆਪਣਾ weight ਘਟਾਓ ਜੀ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹੂੰ
ਇਹ ਫਰੂਟ ਔਰ ਸਬਜ਼ੀਆਂ ਤੋਂ ਹੀ ਤਿਆਰ ਕੀਤਾ ਹੋਇਆ।
ਬਹੁਤ ਲੋਕਾਂ ਦੇ ਸਵਾਲ ਨੇ, ਕਹਿੰਦੇ ਜਿੰਨਾ ਚਿਰ ਇਹ ਮੈਡੀਸਨ ਤੁਹਾਡੀ ਖਾਓ, ਉਹਨਾਂ ਟਾਈਮ ਤਾਂ ਵਜ਼ਨ ਘਟਦਾ ਰਹਿੰਦਾ, ਜਦੋਂ ਛੱਡ ਦੋ ਤਾਂ ਦੁੱਗਣਾ ਤੇਜ਼ੀ ਨਾਲ ਵੱਧਦਾ।
ਨਹੀਂ ਵੀਰ ਜੀ, ਇਹ ਗਲਤ ਗੱਲ ਆ, ਇਹ ਵਾਧਾ ਨਹੀਂ ਹੈਗਾ ਜੀ। ਛੱਡਣ ਤੋਂ ਬਾਅਦ ਮੈਨੂੰ ਨੌਂ ਮਹੀਨੇ ਹੋ ਗਏ ਛੱਡੇ ਨੂੰ, ਮੇਰਾ weight ਵਧਿਆ ਨਹੀਂ ਹੈਗਾ ਜੀ।
ਅੱਛਾ।
ਹਾਂਜੀ, ਘਰ ਦਾ ਉਹੀ ਰੂਟੀਨ ਦਾ ਖਾਂਦੀ ਹਾਂ ਤੇ ਮੇਰਾ weight ਨਹੀਂ ਵਧਿਆ ਜੀ।
ਫਿਰ ਖਾਣਾ ਪੀਣਾ ਤਾਂ ਨਹੀਂ ਛਡਵਾਉਂਦੇ?
ਨਹੀਂ ਜੀ, ਘਰ ਦਾ ਖਾ ਕੇ ਹੀ ਆਪਾਂ ਨੇ weight ਘਟਾਉਣਾ ਜੀ।
ਤੇ ਭੈਣੇ, ਤੁਸੀਂ ਕਿੰਨਾ ਭਾਰ ਘਟਾਇਆ?
ਹਾਂਜੀ, ਮੇਰਾ ਪਹਿਲਾਂ ਸਤਾਸੀ ਕਿਲੋ ਵਜਨ ਸੀ ਤੇ ਹੁਣ ਮੇਰਾ ਸੱਠ ਕਿਲੋ ਵਜਨ ਆ ਜੀ।
ਸਤਾਸੀ ਤਾਂ ਬਹੁਤ ਜ਼ਿਆਦਾ ਹੁੰਦਾ ਹੈਗਾ।
ਹਾਂਜੀ, ਹੈਗਾ ਵੀ ਸੀਗਾ ਇੰਨਾ ਜ਼ਿਆਦਾ, ਮਤਲਬ ਇੰਨੀ ਜ਼ਿਆਦਾ ਹੈਲਦੀ ਸੀਗੀ, ਦੇਖ ਕੇ ਆਪਣੇ ਆਪ ਨੂੰ ਇਹ ਸ਼ਰਮ ਜਿਹੀ ਮਹਿਸੂਸ ਹੁੰਦੀ ਸੀ ਵੀ ਉਮਰ ਘੱਟ ਆ ਤੇ ਵਜਨ ਜ਼ਿਆਦਾ ਜੀ।
ਹੂੰ ਹੁੰਦਾ ਹੀ ਆ ਉਹ ਤਾਂ ਜ਼ਿਆਦਾਤਰ ਹਨਾ।
ਹਾਂਜੀ ਹਾਂ, ਜਦੋਂ ਆਪਾਂ ਹੁਣ ਇੰਨਾ ਕੱਪੜੇ 'ਤੇ ਵੀ ਪੈਸਾ ਲਾਉਣਾ, ਆਪਣੀ ਫਿਟਨੈਸ ਇੰਨਾ ਵਧੀਆ ਹੋਵੇ ਮੇਰੇ ਹਿਸਾਬ ਨਾਲ।
ਹੂੰ
ਇੱਕ ਇਹ ਹੁੰਦਾ ਵੀ ਜਦੋਂ ਆਪਾਂ ਨੂੰ ਵੀ ਬਿਮਾਰੀਆਂ ਇੰਨੀਆਂ ਲੱਗ ਜਾਣ ਹੈ ਨਾ, ਅਤੇ ਫਿਰ ਆਪਾਂ ਇਹ ਸੋਚਦੇ ਹਾਂ ਵੀ ਕਿਸ ਤਰ੍ਹਾਂ ਆਪਾਂ ਆਪਣੇ ਆਪ ਨੂੰ ਫਿੱਟ ਕਰੀਏ ਜਾਂ ਕਿਵੇਂ ਵੀ।
ਹੂੰ ਹੂੰ
ਹੁਣ ਜਦੋਂ ਮੈਂ ਫਿੱਟ ਹੋ ਗਈ ਅਤੇ ਹੁਣ ਐਕਟਿਵ ਆ, ਮੈਂ ਡਾਕਟਰ ਦੇ ਕੋਈ ਮੈਡੀਸਨ ਨਹੀਂ ਖਾਂਦੀ ਹੈਗੀ ਅਤੇ ਹੁਣ ਆਪਣਾ ਵਧੀਆ ਆਪਣਾ ਇੰਜੋਏ ਵੀ ਕਰੀਦੀ ਲਾਈਫ ਜੀ ਅਤੇ ਆਪਣਾ ਆਪ ਨੂੰ ਪੂਰਾ ਐਕਟਿਵ ਵੀ ਰੱਖੀਦਾ।
ਤੇ ਮੋਟਾਪਾ ਘਟਾਉਣ ਨਾਲ ਬਿਮਾਰੀਆਂ ਵੀ ਚਲੀ ਗਈਆਂ?
ਹਾਂਜੀ ਹਾਂਜੀ, ਜਾਂਦੀਆਂ ਨੇ। ਉਹੀ ਸਰੀਰ ਹੁੰਦਾ ਜਿਹੜਾ ਆਪਾਂ ਕਹਿੰਦੇ ਹਾਂ ਵੀ ਹਾਂ ਮੇਰੇ ਤੋਂ ਇੱਦਾਂ ਨਹੀਂ ਹੋ ਸਕਦਾ, ਉੱਦਾਂ ਨਹੀਂ ਹੋ ਸਕਦਾ, ਉਸੇ ਸਰੀਰ ਤੋਂ ਹੁਣ ਆਪਾਂ ਕਿੰਨਾ ਕੰਮ ਲੈਂਦੇ ਹਾਂ ਜੀ।
ਹੂੰ
ਮੈਂ ਪੂਰਾ ਸੋਚ ਰਹੀ ਹਾਂ, ਨਹੀਂ ਤਾਂ ਆਪਣੇ ਇੱਕ ਮਨ 'ਚ ਵਹਿਮ ਹੋ ਜਾਂਦਾ ਵੀ ਮੈਨੂੰ ਆਹ ਬਿਮਾਰੀ ਹੋ ਗਈ, ਪਰ ਨਹੀਂ, ਹੁਣ ਇੱਦਾਂ ਦਾ ਕੁਛ ਨਹੀਂ ਹੈਗਾ।
ਹੂੰ
ਜਦੋਂ ਇਹ ਸਿਰਫ ਮੋਟਾਪੇ ਦੇ ਕਾਰਨ ਹੀ ਆ ਜੀ ਆਪਣੇ ਬਿਮਾਰੀਆਂ, ਹੋਰ ਕੁਛ ਨਹੀਂ ਹੈਗਾ ਜੀ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਠੀਕ ਹੋ ਗਈਆਂ ਇਹਦੇ ਨਾਲ?
ਸਰ, ਮੇਰੀਆਂ ਤਾਂ ਇਹ ਆ ਜੀ, ਮਾਈਗ੍ਰੇਨ ਦਾ ਮੈਨੂੰ ਦਰਦ ਸੀ, ਜੁਆਇੰਟ ਮੇਰੇ ਪੇਨ ਕਰਨ ਲੱਗ, ਦਰਦ ਹੋਣ ਲੱਗ ਗਿਆ ਸੀਗਾ ਜੁਆਇੰਟਾਂ ਦੇ ਵਿੱਚ ਜੀ।
ਹੂੰ
ਕਾਰਨ ਕੀ ਸੀਗਾ? ਮੋਟਾਪਾ ਸੀ ਮੇਰਾ।
ਮੋਟਾਪਾ ਕਈ ਬਿਮਾਰੀਆਂ ਦੀ ਜੜ ਆ ਬਾਈ।
ਹਾਂਜੀ ਹਾਂਜੀ
ਤੇ ਫਿਰ ਉਸ ਤੋਂ ਬਾਅਦ ਬਾਈ ਆਪਣੇ ਆਪ ਹੀ ਠੀਕ ਹੋ ਗਈਆਂ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਬਿਲਕੁਲ ਡਾਕਟਰਾਂ ਤੋਂ ਦਵਾਈਆਂ ਛੱਡਤੀਆਂ।
ਮੈਂ ਤਾਂ ਹੁਣ ਮੈਨੂੰ ਲੱਗਦਾ ਇੱਕ ਸਾਲ ਹੋ ਚੱਲਿਆ ਜੀ ਮੈਨੂੰ ਹੈ ਨਾ ਨਿਊਟ੍ਰੀਸ਼ਨ ਛੱਡੇ ਨੂੰ ਵੀ ਜੀ, ਅਤੇ ਨਾਲੇ ਮੈਂ ਆਪਣਾ ਕਦੇ ਡਾਕਟਰ ਦੇ ਕਦੇ ਕੋਈ ਦਵਾਈ ਨਹੀਂ ਲੈਣ ਗਈ ਜੀ।
ਹੂੰ ਤੇ ਕਿੰਨੇ ਕੁ ਟਾਈਮ 'ਚ ਭਾਰ ਘਟਣਾ ਸ਼ੁਰੂ ਹੋ ਜਾਂਦਾ ਹੈਗਾ?
ਇਹ ਆਪਣੇ ਜੀ ਜਦੋਂ ਆਪਾਂ ਨਿਊਟ੍ਰੀਸ਼ਨ ਸ਼ੁਰੂ ਕਰਦੇ ਹਾਂ ਜੀ, ਆਪਣੀ ਡਾਈਟ ਨੂੰ ਆਪਾਂ ਸਹੀ ਕਰਦੇ ਹਾਂ, ਖਾਣਾ ਆਪਾਂ ਘਰ ਦਾ ਪਹਿਲਾਂ ਵੀ ਖਾਂਦੇ ਹਾਂ ਅਤੇ ਹੁਣ ਵੀ ਖਾਂਦੇ ਹਾਂ, ਉਹਨੂੰ ਸਿਸਟਮ ਨਾਲ ਮੇਨਟੇਨ ਕਰਕੇ ਆਪਾਂ ਨੇ ਕੈਲਰੀ ਦਾ ਹਿਸਾਬ ਰੱਖਣਾ ਹੁੰਦਾ ਜੀ, ਫੇਰ ਆਪਣਾ weight ਘੱਟਦਾ ਜੀ ਇਹ।
ਪਰ ਤੁਸੀਂ ਸਿਸਟਮ ਨਾਲ ਖਵਾਉਣੇ ਹੋ। ਇਹ ਨਹੀਂ ਵੀ ਉਹੀ ਰੋਟੀਆਂ ਪਾੜ ਪਾੜ ਧਰੀ ਚਲੋ ਹਨਾ, ਤੁਸੀਂ ਦੱਸ ਦਿਓ ਵੀ ਅੱਜ ਆਹ ਖਾਣਾ, ਅੱਜ ਆਹ ਖਾਣਾ।
ਹਾਂਜੀ, ਨਹੀਂ ਨਹੀਂ ਵੀ ਹਾਂਜੀ, ਤਰੀਕੇ ਨਾਲ ਆਪਾਂ ਨਹੀਂ ਖਾਣਾ ਵੀ ਰੋ ਰੋਟੀ ਵੀ ਜ਼ਰੂਰੀ ਹੈ। ਜੇ ਆਪਾਂ ਰੋਟੀ ਨਹੀਂ ਖਾਵਾਂਗੇ ਤਾਂ ਫਿਰ ਆਪਣਾ ਖੂਨ ਕਿੱਦਾਂ ਬਣੂਗਾ?
ਰੋ ਇਹ ਵਹਿਮ ਆ ਲੋਕਾਂ ਨੂੰ ਵੀ ਭੁੱਖੇ ਰੱਖਿਆ ਜਾਂਦਾ ਜਾਂ ਨਹੀਂ, ਆਪਾਂ ਬਾਰਾਂ ਤਰ੍ਹਾਂ ਦਾ ਖਾਣਾ ਦਿੰਦੇ ਆ ਦਿਹਾੜੀ ਦੇ ਵਿੱਚ ਖਾਣ ਨੂੰ।
ਜ਼ਿਆਦਾਤਰ ਫਲ ਫਰੂਟ ਦਿੰਦੇ ਹੋ?
ਹਾਂਜੀ ਹਾਂਜੀ, ਫਲ ਫਰੂਟ ਨਾਲ।
ਫਲ ਫਰੂਟ ਕਿਤੇ ਇਹ ਤਾਂ ਨਹੀਂ ਵੀ ਕੀਵੀਆਂ ਲਿਆ ਲਿਆ ਖਾਈ ਚਲੇ, ਮੈਂ ਕਿਹਾ ਉਹ ਵਾਲਾ
ਨਹੀਂ ਨਹੀਂ ਜੀ, ਇੱਦਾਂ ਦੀ ਕੋਈ ਉਹ ਨਹੀਂ ਹੈਗੀ ਜੀ, ਨੋਰਮਲ ਖਾਂਦੇ ਆ ਜੀ।
Normal ਹੀ ਦੱਸ ਦਿਓ।
ਹਾਂਜੀ, ਨੋਰਮਲ ਆ ਜੀ ਬਿਲਕੁਲ ਜੀ।
ਚਲੋ ਵਧੀਆ ਗੱਲ ਹੈਗੀ।
ਹਾਂਜੀ।
ਤੇ ਜਿਹੜੇ ਮੋਟਾਪੇ ਤੋਂ ਪਰੇਸ਼ਾਨ ਦੋਸਤ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੇਰਾ ਜੀ ਇਹੀ ਮੈਸੇਜ ਆ ਸਾਰਿਆਂ ਨੂੰ ਜੀ ਵੀ ਜਿਨ੍ਹਾਂ ਨੂੰ ਮੋਟਾਪੇ ਕਾਰਨ ਲੱਗਦਾ ਹੈ ਨਾ ਵੀ ਸਾਨੂੰ ਵੀ ਅਸੀਂ ਨਹੀਂ ਇੱਦਾਂ ਕਰ ਸਕਦੇ, ਹਰ ਕੋਈ ਪਰਸਨ ਇਹਨੂੰ ਕਰ ਸਕਦਾ ਜੀ। ਬਹੁਤ ਸਾਰੇ ਹੁਣ ਸਾਡੇ ਨਾਲ ਦੇਖੋ ਜੀ ਇੰਨੇ ਜ਼ਿਆਦਾ ਹੈ ਨਾ ਪਰਸਨ ਜੁੜੇ ਹੋਏ ਨੇ, ਬੱਚੇ ਵੀ ਜੁੜੇ ਹੋਏ ਨੇ, ਜਿਹੜੇ ਬੱਚੇ ਵੀ ਖਾ ਸਕਦੇ ਨੇ।
ਬੱਚੇ ਵੀ ਖਾ ਸਕਦੇ ਆ? ਕਿੰਨੀ ਉਮਰ ਤੋਂ ਲੈ ਕੇ?
ਤਿੰਨ ਸਾਲ ਦੀ ਏਜ ਤੋਂ ਲੈ ਕੇ ਜੀ ਹਰ ਇੱਕ ਏਜ ਦਾ ਇਹ ਪਰਸਨ ਇਹਨੂੰ ਯੂਜ਼ ਕਰ ਸਕਦਾ ਜੀ ਆਰਾਮ ਨਾਲ ਜੀ।
ਹੂੰ
ਅਤੇ ਜਿਹੜੇ ਕਹਿੰਦੇ ਸੀ ਸਾਤੋਂ ਤਾਂ ਸਵੇਰੇ ਉੱਠ ਨਹੀਂ ਹੁੰਦਾ ਜੀ, ਅਸੀਂ ਨਹੀਂ ਸੈਰ ਕਰ ਸਕਦੇ, ਪਰ ਜੀ ਉਹੀ ਹੁਣ ਸਾਡੇ ਨਾਲ ਜਿਹੜੇ ਜੁੜੇ ਹੋਏ ਨੇ ਲੋਕ ਜੀ, ਉਹ ਸਵੇਰੇ ਸੈਰ ਵੀ ਕਰਨੇ ਅਤੇ ਫਿੱਟ ਵੀ ਮਹਿਸੂਸ ਕਰਦੇ ਨੇ।
ਹੂੰ
ਸਵੇਰੇ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਸਾਨੂੰ thanks ਦਾ ਮੈਸੇਜ ਆਉਂਦਾ ਸਵੇਰੇ ਅਤੇ ਸਾਨੂੰ ਬਲੈਸਿੰਗ ਦਿੰਦੇ ਨੇ ਜੀ।
ਅੱਛਾ। ਬਹੁਤ ਭੈਣਾਂ ਆਪਣੇ ਜਨੇਪੇ ਤੋਂ ਬਾਅਦ ਆਟੋਮੈਟਿਕ ਹੀ ਮੋਟੀਆਂ ਹੋ ਜਾਂਦੀਆਂ ਨੇ, ਕੀ ਉਹ ਵੀ ਇਹ ਪ੍ਰੋਡਕਟ ਖਾ ਸਕਦੇ ਨੇ?
ਹਾਂਜੀ। ਹਾਂਜੀ ਹਾਂਜੀ ਵੀਰ ਜੀ, ਲੈ ਸਕਦੇ ਨੇ, ਉਹਨਾਂ ਨੂੰ ਕੋਈ ਸਾਈਡ ਇਫੈਕਟ ਨਹੀਂ, ਉਹਨਾਂ ਦੇ ਬੇਬੀ ਨੂੰ ਕੋਈ ਨਹੀਂ ਹੈਗਾ, ਸਮਾਂ ਉਹ ਐਕਟਿਵ ਹੋਣਗੀਆਂ, ਉਹਨਾਂ ਦਾ ਮੋਟਾਪਾ ਘਟੂਗਾ, ਬੇਬੀ ਵੀ ਐਕਟਿਵ ਹੋਏਗਾ ਜਿਵੇਂ ਜਿਵੇਂ ਉਹਨਾਂ ਦੀ ਫੀਡ ਲਏਗਾ ਜੀ।
ਹੂੰ ਹਾਂ, ਅੱਛਾ ਅੱਛਾ, ਕੋਈ ਐਦਾਂ ਦੀ ਪ੍ਰੋਬਲਮ ਨਹੀਂ ਹੈਗੀ ਬਿਲਕੁਲ ਵੀ?
ਹਾਂਜੀ। ਨਹੀਂ ਨਹੀਂ, ਕੋਈ ਪ੍ਰੋਬਲਮ।
ਜਨੇਪੇ ਤੋਂ ਕਿੰਨਾ ਕੁ ਟਾਈਮ ਬਾਅਦ ਬਈ ਇਹ ਪ੍ਰੋਡਕਟ ਖਾ ਸਕਦੇ ਆ?
ਇਹ ਵੀਰੇ ਆਪਾਂ ਤਿੰਨ ਮਹੀਨੇ ਬਾਅਦ ਲੈ ਸਕਦੇ।
ਕਿੰਨੇ ਕੁ ਟਾਈਮ 'ਚ ਭੈਣੇ ਭਾਰ ਘਟਣਾ ਸ਼ੁਰੂ ਹੋ ਜਾਊਗਾ?
ਸਾਡੇ ਕੋਲ ਜੀ ਤੀਜੇ ਦਿਨ ਤੋਂ ਰਿਜ਼ਲਟ ਸ਼ੁਰੂ ਹੋ ਜਾਂਦਾ।
ਜੇ ਤੀਜੇ ਦਿਨ ਤੋਂ ਨਾ ਰਿਜ਼ਲਟ ਸ਼ੁਰੂ ਹੋਇਆ?
ਨਹੀਂ ਜੀ, ਮਨੀ ਬੈਕ ਗਾਰੰਟੀ ਦਿੰਦੇ ਹਾਂ ਸਾਨੂੰ, ਪਰ ਇਹ ਆ ਜੀ ਸਵੇਰੇ ਉੱਠ ਕੇ ਆਪਣਾ ਵੇਟ ਕਰਕੇ ਭੇਜਣਾ ਲਾਜ਼ਮੀ ਹੁੰਦਾ ਜੀ। ਜਿਹੜਾ ਵੀ ਸਾਡੇ ਕੋਲ ਲੋਕ ਜੁਆਇਨ ਹੁੰਦੇ ਨੇ ਜੀ, ਉਹਨਾਂ ਨੇ ਆਪਣਾ ਵੇਟ ਭੇਜਣਾ ਹੁੰਦਾ ਸਵੇਰੇ ਸਾਨੂੰ, ਅਤੇ ਅਸੀਂ ਉਹਨਾਂ ਨੂੰ ਰਿਜ਼ਲਟ ਤਿੰਨ ਦਿਨ ਦੇ ਵਿੱਚ ਜੇ ਨਹੀਂ ਆਉਂਦਾ ਤਾਂ ਮਨੀ ਬੈਕ ਗਾਰੰਟੀ ਨਾਲ ਕਹਿੰਦੇ ਹਾਂ ਜੀ ਅਸੀਂ।
ਹੂੰ ਆਹ ਸੁਣ ਲਓ ਬਾਈ, ਜੇ ਤਿੰਨ ਦਿਨਾਂ 'ਚ ਕਿਸੇ ਦਾ ਭਾਰ ਨਹੀਂ ਘਟਦਾ ਤਾਂ ਕੋਈ ਪੈਸਾ ਨਹੀਂ। ਤੇ ਬਾਈ ਆਪਾਂ ਹੀ ਭਾਰ ਘਟਾਇਆ?
ਹਾਂਜੀ ਵੀਰ ਜੀ, ਮੈਂ ਵੀ ਘਟਾਇਆ।
ਕਿੰਨਾ ਭਾਰ ਸੀ ਤੇ ਹੁਣ ਕਿੰਨਾ ਹੈਗਾ?
ਮੇਰਾ ਅੱਸੀ ਕਿੱਲੋ ਵਜਨ ਸੀਗਾ, ਹੁਣ ਹੈਗਾ ਸੱਤਰ ਕਿੱਲੋ ਹੈ।
ਇਹ ਦਸ ਕਿਲੋ ਘਟ ਗਿਆ।
ਹਾਂਜੀ।
ਕਿੰਨੇ ਟਾਈਮ 'ਚ ਘਟਾਇਆਗਾ?
ਡੇਢ ਮਹੀਨੇ 'ਚ ਘਟਾਇਆ।
ਕੋਈ ਘਬਰਾਹਟ ਵਗੈਰਾ ਹੁੰਦੀ ਉਹ ਭਾਰ ਘਟਾ ਕੇ?
ਨਹੀਂ, ਕੋਈ ਨਹੀਂ ਹੋਈ।
ਜਦੋਂ
ਪਹਿਲਾਂ ਪ੍ਰੋਬਲਮ ਰਹਿੰਦੀ ਸੀ, ਜੋ ਘਬਰਾਹਟ ਹੁੰਦੀ ਸੀ ਸਮਝ ਉਹ ਠੀਕ ਹੋ ਗਈ।
ਜਦੋਂ ਆਪਾਂ ਇੱਕੋ ਟਾਈਮ ਇੰਨਾ ਭਾਰ ਘਟਾਉਣੇ, ਸਰੀਰ 'ਚ ਕਮਜ਼ੋਰੀ?
ਕੋਈ ਕਮਜ਼ੋਰੀ ਨਹੀਂ ਆਉਂਦੀ, ਸਮਾਂ ਤੇ ਵਧੀਆ ਲੱਗਦਾ ਜਦੋਂ ਵਜਨ ਘਟਦਾ ਵਾ ਤਾਂ ਐਕਟਿਵ ਹੋ ਜਾਈਦਾ।
ਅੱਛਾ, ਆਪਣੇ ਆਪ ਤੇ ਮਾਣ ਜਿਹਾ ਮਹਿਸੂਸ ਹੁੰਦਾ ਨਾ, ਕਿੱਥੇ ਐ ਢਿੱਡ ਐਡਾ ਹੋਵੇ ਬੁਰਾ ਲੱਗਦਾ ਬੰਦਾ, ਉਹ ਚੀਜ਼ਾਂ ਵਧੀਆ ਹੋ ਗਈਆਂ।
ਹਾਂਜੀ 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 ਸਭ ਵਧੀਆ ਹੋ ਜਾਂਦੀ।
ਇਹ ਤੋਂ ਇਲਾਵਾ ਬਾਈ ਹੋਰ ਕੀ ਕੀ ਦਿੰਦੇ, ਜਿਵੇਂ ਬੱਚਿਆਂ ਦੇ ਕੱਦ ਨਹੀਂ ਵੱਧਦੇ, ਉਹਦੇ ਵਾਸਤੇ ਕੋਈ ਹੈ ਕੁਛ?
ਹਾਂਜੀ ਵੀਰ ਜੀ, ਉਹਦੇ ਲਈ ਵੀ ਕਿਡਸ ਗਰੋ ਆਉਂਦਾ ਹੈ, ਆਪਾਂ ਬੱਚਿਆਂ ਨੂੰ ਦਿੰਦੇ ਹਾਂ, ਉਹਨਾਂ ਨਾਲ ਉਹਨਾਂ ਦੀ ਹਾਈਟ ਵੱਧਦੀ ਹੈ।
ਹੂੰ
ਅਤੇ ਇੱਕ ਸਕਿੰਨ ਦਾ ਸਕਿੰਨ ਬੂਸਟਰ ਦਿੰਦੇ ਹਾਂ ਜੀ, ਜਿਵੇਂ ਆਪਣੇ ਛਾਈਆਂ ਹੁੰਦੀਆਂ ਨੇ, ਕਾਲੇ ਘੇਰੇ ਹੋ ਜਾਂਦੇ ਨੇ, ਕੋਈ ਸਕਿੰਨ ਦੀ ਕੋਈ ਵੀ ਦਿੱਕਤ ਹੈ ਆਪਾਂ ਨੂੰ, ਉਹਦੇ ਲਈ ਸਕਿੰਨ ਬੂਸਟਰ ਦਿੰਦੇ ਹਾਂ।
ਹੂੰ
ਉਹਦੇ ਨਾਲ ਆਪਣੇ ਨੇਲ ਟੁੱਟਣੇ ਵੀ ਹਟਦੇ ਨੇ ਅਤੇ ਵਾਲ ਝੜਨੇ ਵੀ, ਅਤੇ ਸਕਿੰਨ ਨੂੰ ਤਾਂ ਬੈਨੀਫਿਟ ਹੈਗਾ ਹੀ ਹੈ ਉਸਦਾ।
ਸਕਿਨ ਤੇ ਲਾਉਣ ਵਾਲੀ ਚੀਜ਼ ਆ ਜਾਂ ਕੋਈ ਖਾਣ ਵਾਲੀ ਆ?
ਨਹੀਂ ਨਹੀਂ ਵੀਰ ਜੀ, ਉਹ ਪੀਣ ਵਾਲੀ ਹੈ, ਇੱਕ ਟਾਈਮ ਆ ਬਸ ਆਪਾਂ ਪੀਣੀ ਹੈ।
ਹਾਂ, ਜਿਹੜੀਆਂ ਚੀਜ਼ ਨਹੀਂ ਕਿ ਆਪਣੇ ਸਰੀਰ 'ਚ ਕਮੀਆਂ ਪੈਂਦੀਆਂ ਉਹਨਾਂ ਨੂੰ ਪੂਰਾ ਕਰਦੀ ਹੈਗੀ।
ਹਾਂਜੀ, ਉਹ ਉਹਦੇ ਨਾਲ ਪੂਰੀਆਂ ਹੁੰਦੀਆਂ ਨੇ।
ਬਹੁਤ ਕੁੜੀਆਂ ਦਾ ਭਾਰ ਬਣੇ ਬੜਾ ਘੱਟ ਹੁੰਦਾ, ਉਹੀ ਹੁੰਦੀਆਂ ਨੇ ਪਤਲੀਆਂ ਪਤਲੀਆਂ, ਫਿਰ ਉਹ ਮੋਟੀਆਂ ਵੀ ਹੋ ਸਕਦੀਆਂ ਨੇ?
ਹਾਂਜੀ ਹਾਂਜੀ ਜ਼ਰੂਰ ਜੀ, ਵਜਨ ਵੱਧ ਵੀ ਸਕਦਾ ਜੇ ਆਪਾਂ ਘਟਾਉਂਦੇ ਵੀ, ਆਪਾਂ ਵਜਨ ਵਧਾਉਂਦੇ ਵੀ ਆ ਜੀ, ਦੋਨੋਂ ਸੋਲੂਸ਼ਨ ਨੇ ਜੀ ਸਾਡੇ ਕੋਲ ਜੀ।
ਵਧਾਉਂਦੇ ਵੀ ਹੋ? ਅੱਛਾ, ਵੈਸੇ ਵਧਾਉਣ ਵਾਲੇ ਤਾਂ ਬਹੁਤ ਘੱਟ ਹੋਣਗੇ, ਜ਼ਿਆਦਾਤਰ ਵੱਧ ਵਾਲੀ ਨੇ।
ਹਾਂਜੀ ਹਾਂ ਜੀ, ਘਟਾ ਉਹੀ ਹੈ ਵੀ ਘਟਾਉਣ ਵਾਲੇ ਵੱਧ ਨੇ ਜੀ, ਵਧਾਉਣ ਵਾਲੇ ਵੀ ਹੈਗੇ ਨੇ ਜੀ।
ਹਾਂਜੀ,
ਜਿਵੇਂ ਕੋਈ ਕੁੜੀਆਂ ਹੋ ਗਏ ਜੀ, ਮੁੰਡੇ ਹੋ ਗਏ ਜੀ, ਹੈ ਨਾ, ਜਿਨ੍ਹਾਂ ਦੀ ਮੈਰਿਜ ਤੋਂ ਪਹਿਲਾਂ ਅਗਲਾ ਕਹਿੰਦਾ ਵੀ ਅਸੀਂ ਥੋੜ੍ਹੇ ਹੈਲਦੀ ਆਪਣੇ ਆਪ ਨੂੰ ਹੈ ਨਾ ਦੇਖੀਏ, ਉਹ ਹਾਂਜੀ ਘਟਾ ਵਧਾ ਸਕਦੇ ਨੇ ਆਪਣਾ ਆਰਾਮ ਨਾਲ ਜੀ।
ਹਾਂ ਬਿਲਕੁਲ। ਤੇ ਦੋਸਤੋ, ਵਜ਼ਨ ਵਧਾ ਵੀ ਸਕਦੇ ਹੋ ਤੇ ਘਟਾ ਵੀ ਸਕਦੇ ਹੋ। ਠੀਕ ਆ ਜੀ ਦੋਸਤੋ, ਜਿਹਨੇ ਵੀ ਇਹਦੇ ਬਾਰੇ ਕੋਈ ਜ਼ਿਆਦਾ ਜਾਣਕਾਰੀ ਲੈਣੀ ਹੈਗੀ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਇਹ ਨੰਬਰਾਂ ਤੇ ਕਾਲ ਕਰ ਲਓ। ਕਈ ਵਾਰ ਫੋਨ ਜ਼ਿਆਦਾ ਆਉਣ ਕਰਕੇ ਕਾਲ ਨਹੀਂ ਲੱਗਦੀ, ਤਾਂ WhatsApp ਤੇ ਹੈਲੋ ਲਿਖ ਕੇ ਭੇਜ ਦਿਓ, ਭੈਣ ਉਰੇ ਤੁਹਾਨੂੰ ਰਿਪਲਾਈ ਕਰਨਗੀਆਂ। ਤੇ ਵੀਡੀਓ ਸ਼ੇਅਰ ਕਰਕੇ ਆਪਣੇ ਮੋਟੇ ਦੋਸਤਾਂ ਤੱਕ ਜ਼ਰੂਰ ਭੇਜ ਦਿਓ ਤਾਂ ਕਿ ਉਹ ਆਪਣਾ ਭਾਰ ਘਟਾ ਸਕਣ। ਧੰਨਵਾਦ।